ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਜਰਸੀਆਂ ਤੁਹਾਨੂੰ ਗੱਭਣਾਂ ਤੁਹਾਨੂੰ ਦਿਖਾਉਣੀਆਂ ਵਾ ਤੇ ਇੱਕ ਆ ਤਾਜੀ ਸੂਈ ਵੈੜ ਤੁਹਾਨੂੰ ਚੰਗੇ ਕੱਦ ਕਾਠ ਵਾਲੀ ਤੁਹਾਨੂੰ ਦਿਖਾਉਣੀ ਆ ਜੀ, ਬਿਲਕੁਲ ਤਾਜੀ ਸੂਈ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਹਾਂਜੀ, ਬਸ ਠੀਕ ਹੈ, ਵਾਹਿਗੁਰੂ ਦੀ ਕਿਰਪਾ।
ਬੜਾ ਟਾਈਮ ਪਾਤਾ ਜੀ ਯਾਰ ਕੀ
ਟਾਈਮ ਫਿਰ ਮਾਲ ਵਿਕਦਾ ਜਾਂਦਾ ਹੈ, ਤੁਹਾਨੂੰ ਦੋ ਤਿੰਨ ਵਾਰ ਫੋਨ ਕੀਤਾ, ਤੁਸੀਂ ਜ਼ਿਆਦਾ ਬਿਜੀ ਰਹਿੰਦੇ ਤੇ।
ਆਪਣਾ ਟਾਈਮ ਜਿਹਾ ਨਹੀਂ ਰਲਿਆ ਵਿੱਚ ਹਨਾ।
ਹਾਂਜੀ ਹਾਂਜੀ, ਉਦਣ ਤੁਹਾਨੂੰ ਟਾਈਮ ਤੁਸੀਂ ਦਿੱਤਾ ਤੇ ਮਾਲ ਵਿਕ ਗਿਆ ਫਿਰ।
ਠੀਕ ਹੈ। ਹਾਂਜੀ ਹਾਂਜੀ,
ਹਾਂ, ਤੇ ਬਾਅਦ ਚ ਮੁੜ ਕੇ ਇਦਾਂ ਅੱਗਾ ਪਿੱਛਾ ਹੁੰਦਾ ਰਿਹਾ।
ਠੀਕ ਆ।
ਹਾਂਜੀ
ਤੇ ਅੱਜ ਇਹ ਗੱਭਣਾਂ ਹੀ ਹਨਾ ਜ਼ਿਆਦੀਆਂ, ਤੇ ਇੱਕ ਸੂਈ ਆ।
ਹਾਂਜੀ, ਤਿੰਨ ਗੱਭਣਾਂ ਜੋ, ਇੱਕ ਸੂਈ ਜੋ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਮਿੰਟੂ ਜੋ, ਪਿੰਡ ਸਰਾਏ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਜ਼ਿਲ੍ਹਾ ਅੰਮ੍ਰਿਤਸਰ, ਅਜਨਾਲੇ ਦੇ ਬਿਲਕੁਲ ਨਾਲ ਹੀ ਹਨਾ, ਕਿਲੋਮੀਟਰ ਅਜਨਾਲਾ ਹੀ ਆ ਇੱਥੋਂ ਬਸ।
ਨਾਲ ਹੀ ਇੱਕ ਕਿਲੋਮੀਟਰ ਹੋਣਾ ਵਾ। ਹਾਂਜੀ ਹਾਂਜੀ, ਇੱਕ ਕਿਲੋਮੀਟਰ ਹੋਣਾ।
ਠੀਕ ਆ।
ਹਾਂਜੀ,
ਤੇ ਸ਼ੁਰੂਆਤ ਫਿਰ ਤਾਜੀ ਸੂਈ ਤੋਂ ਹੀ ਕਰ ਲਈਏ ਆਪਾਂ।
ਇੱਥੋਂ ਕਰ ਲਓ ਜੀ, ਕੋਈ ਨਹੀਂ।
ਬੱਚਾ ਕੀ ਆ ਗਿਆ ਜੀ ਮਗਰ?
ਬੱਚਾ ਦਿੱਤਾ ਜੀ ਨੇ।
ਹਾਂ, ਦੇਖ ਸਕਦੇ ਤਾਜ਼ਾ ਹੀ ਬੱਚਾ ਵਾ ਜਿਹੜਾ।
ਹਾਂਜੀ, ਇਹ ਕੱਲ ਦੀ ਸੂਈ ਜੋ।
ਤੇ ਬਾਕੀ ਅੱਛਾ, ਕਿੰਨੀਆਂ ਚਵਾਈਆਂ ਹੋ ਗਈਆਂ ਇਹਦੀਆਂ?
ਹਾਂਜੀ ਹਾਂਜੀ, ਇਹ ਦੋ ਹੀ ਹੋਈਆਂ ਚਵਾਈਆਂ ਦੀਆਂ।
ਠੀਕ ਆ।
ਹਾਂਜੀ,
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਸਤਾਰਾਂ ਅਠਾਰਾਂ ਕਿਲੋ ਆਰਾਮ ਨਾਲ ਦੇ।
ਠੀਕ ਹੈ। ਚਵਾ ਚਵਾ ਓਕੇ ਨਿਕਲਿਆ ਪੂਰਾ?
ਹਾਂਜੀ ਹਾਂਜੀ, ਬਿਲਕੁਲ ਓਕੇ ਤੇ ਐਡੀ ਐਡੀ ਮੋਟੀ ਧਾਰ ਤੇ।
ਠੀਕ ਹੈ।
ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਥਣਾ ਦਾ ਸਾਈਜ਼ ਗੈਪ ਵੀ ਆਪਾਂ ਦੇਖ ਸਕਦੇ ਹਾਂ ਕਾਫੀ ਚੰਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਇਸ ਤੋਂ ਬਾਅਦ ਸਾਰੇ ਤੁਹਾਨੂੰ ਬਾਕੀ ਛੋਟੇ ਰੇਟ ਤੁਹਾਨੂੰ ਦਿਖਾਉਣੇ ਆ। ਠੀਕ ਹੈ, ਵੀ ਤੁਹਾਨੂੰ ਦਿਖਾਉਣੀ ਚੰਗੇ ਕੱਦ ਕਾਠ ਵਾਲੀ ਆ ਉਸ ਤਰ੍ਹਾਂ ਤੇ ਥੱਲਿਓਂ ਵੀ ਬੜੀ ਸਫਾਈ ਤੇ ਤਿਆਰ ਹੋਈ ਆ। ਥਣ ਹਵਾਨੇ ਦੀ ਜਿਹੜੀ ਸਫਾਈ ਚ। ਲੈ ਜਾਓ ਜੀ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਵੇਖ ਲਓ, ਮੈਂ ਇਹਨਾਂ ਪੈਂਹਠ ਹਜ਼ਾਰ ਕਰ ਦਈਏ।
ਨਹੀਂ, ਪੈਂਹਠ ਹਜ਼ਾਰ ਤੇ ਜ਼ਿਆਦਾ ਜੀ, ਬਾਜ਼ਾਰ ਡਾਊਨ ਹੀ ਚੱਲਣ ਦਿਆ ਜੀ ਹੁਣ ਥੋੜ੍ਹਾ ਜਿਹਾ।
ਹਾਂਜੀ, ਚਲੋ ਕੋਈ ਨਹੀਂ, ਚੱਲੀ ਜਾਂਦਾ।
ਤੁਸੀਂ ਤੇ ਪਹਿਲੇ ਹੀ ਮੁੱਲ ਕਰੀ ਜਾਂਦੇ ਜੀ।
ਚਲੋ ਸੱਠ ਦੀ ਦੇ ਦਾਂਗੇ ਜੀ।
ਕਰ ਦਈਏ ਵਿੱਚੋਂ ਛੋਟ?
ਚਲੋ ਜਿਵੇਂ ਤੁਹਾਡਾ ਹੁਕਮ ਹੈ, ਤੁਸੀਂ ਕਰ ਦਿਓ ਜੋ ਕਰ ਦੋਗੇ ਠੀਕ ਹੈ, ਜਿੱਦਾਂ ਤੁਸੀਂ ਆਖ ਦਿਓ।
ਕਿੰਨੀ ਕਰ ਦਈਏ ਛੋਟ? ਖੁੱਲੀ ਕਰ ਦਈਏ ਫਿਰ? ਜਾਣ ਦੋ, ਚਾਰ ਹਜ਼ਾਰ ਹੀ ਜਾਣ ਦੋ ਫਿਰ।
ਛਪੰਜਾ ਦੀ, ਚਲੋ ਛਪੰਜਾ ਦੀ ਦੇ ਦਾਂਗੇ, ਤੁਹਾਨੂੰ ਥੋੜਾ ਨਾ ਕਰਨੀ ਹੁਣ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਕੋਈ ਗੱਲ
ਤੇ ਚਲੋ ਹੁਣ ਜਿਹੜੀ ਆ ਗਈ ਆਪਣੇ ਕੋਲ ਜਰਸੀ ਆ ਗਈ ਆ, ਗੱਭਣ ਹੈ ਹਜੇ, ਤੇ ਇਹ ਵੀ ਚੰਗੀ ਤਿਆਰ ਹੁੰਦੀ ਆ, ਆਪਾਂ ਦੇਖ ਸਕਦੇ ਹਾਂ।
ਹਾਂਜੀ,
ਬਾਕੀ ਥਣ ਹਵਾਨੇ ਦੀ ਵੀ ਕਾਫੀ ਸਫਾਈ 'ਚ ਤਿਆਰ ਹੁੰਦੀ ਹੈ ਵੀ।
ਬੜੀ ਸਾਫ ਜੀ ਆਹ ਸਭ ਢਿੱਲਾਂ ਨੇ ਕੱਢਣੀਆਂ ਨੇ, ਕਿੰਨੀ ਕਿੰਨੀਆਂ ਜੀ ਬਾਹਰ ਆ ਗਈਆਂ।
ਠੀਕ ਹੈ।
ਹਾਂਜੀ, ਦੁੱਧ ਦਸ ਗਿਆਰਾਂ ਕਿਲੋ ਆਰਾਮ ਨਾਲ ਦੇ ਜਾਣਾ ਨੇ।
ਤੇ ਕਿੰਨੇ ਕੁ ਦੁੱਧ ਵਾਲੀ ਜੇ? ਠੀਕ ਆ।
ਹਾਂਜੀ, ਹੈ ਬੜੀ ਚੰਗੀ ਚੰਗੀ ਵਧੀਆ ਬਰੀਡ ਦੀ।
ਤੋਰੀਏ ਫਿਰ ਇਹਨਾਂ ਨੂੰ। ਬਾਕੀ ਇਹ ਹੈ ਕਿ ਚਲੋ ਸੋਹਣੀ ਆ, ਤੋਰ ਦਿਓ ਇੱਕ ਵਾਰੀ।
ਹਾਂਜੀ,
ਤੇ ਦੋ ਚਾਰ ਦਿਨ ਹੀ ਇਹਨੇ ਖੜਨੇ ਆ, ਬਹੁਤੇ ਦਿਨ ਨਹੀਂ ਖੜਨੇ।
ਪੰਜ ਤਰੀਕ ਦੇ ਲਾਗੇ ਬੰਨੇ ਸੂਣਾ ਇਹਨੇ ਜੀ। ਪੰਜ ਨੂੰ ਸੂਬੇ ਜਾਂ ਦਿਹਾੜੀ ਪਹਿਲਾਂ ਸੂਬੇ।
ਕਈ ਵਾਰੀ ਸਫ਼ਰ ਨਾਲ ਵੀ ਪਹਿਲਾਂ ਸੂ ਪੈਂਦੀਆਂ, ਬਾਕੀ ਉਸ ਤਰ੍ਹਾਂ ਵੀਰ ਜੀ ਨੇ ਕਹਿੰਦੇ ਕਿ ਜੀ ਹਫ਼ਤਾ ਕੁ ਖੜਦੀ ਹੈ।
ਹਾਂਜੀ ਹਾਂਜੀ।
ਤੇ ਕਿੰਨਾ ਰੱਖਣਾ ਇਹਦਾ ਮੁੱਲ ਫਿਰ?
ਮੁੱਲ ਵੇਖ ਲਓ, ਦੇ ਦਈਏ ਬੱਤੀ ਕੁ ਹਜ਼ਾਰ ਦੀ।
ਕਰ ਦਈਏ ਛੋਟ ਛਾੜ ਵਿੱਚ,
ਕੋਈ ਨਹੀਂ, ਜਿਵੇਂ ਤੁਹਾਡਾ ਹੁਕਮ ਹੈ।
ਤੀਹ ਦੀ ਪੂਰੇ ਤੇ ਕਰ ਦਈਏ, ਨਹੀਂ ਤੇ।
ਚਲੋ ਇੱਕ ਹਜ਼ਾਰ ਹੋਰ ਛੱਡ ਦਾਂਗੇ, ਉਨੱਤੀ ਦੀ ਦੇ ਦਾਂਗੇ।
ਅੱਛਾ, ਉਨੱਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇੱਕ ਆ ਵੀ ਜਰਸੀ, ਇਹਦਾ ਵੀ ਚਲੋ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਠੀਕ ਹੈ, ਤੇ ਬਾਕੀ ਮਿਲਕ ਵੇਨ ਇਹਦੇ ਵੀ ਚੰਗੀ ਲੱਗੀ ਆ, ਤੇ ਥਣ ਵੀ ਚੰਗਾ ਜਿਹੜਾ ਇਹਦੇ ਕੋਲ ਵੀ। ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਇਹਨੇ ਤੇਰਾਂ ਚੌਦਾਂ ਕਿਲੋ ਦੇ ਜਾਣਾ ਜੀ।
ਅੱਛਾ,
ਬੜੀ ਚੰਗੀ ਬਰੀਡ ਦੀ ਤੇ ਮੂੰਹ ਮੱਥਾ ਵੇਖੋ ਕਿੰਨਾ ਸੋਹਣਾ ਹੈ।
ਹਾਂ ਦੇਖ ਸਕਦੇ। ਤੋਰੋ ਇਹਨਾਂ ਫਿਰ ਇੱਕ ਵਾਰੀ।
ਪਿਓਰ ਜਰਸੀ ਜੋ।
ਇਹ ਵੀ ਕੋਈ ਹਫ਼ਤਾ ਦਸ ਦਿਨ ਲੈ ਜਾਊਗੀ,
ਹਾਂਜੀ, ਇਹ ਅੱਠ ਤਰੀਕ ਦੇ ਲਾਗੇ ਬੰਨੇ ਸੂਣਾ ਇਹਨੇ, ਦਸ ਕੁ ਦਿਨ ਹੈਗੇ ਇਹਦੇ।
ਅਜੇ ਥੱਲਿਓਂ ਭਰਨਾ ਇਹਨੇ। ਤੇ ਕਿੰਨਾ ਫਿਰ ਇਹਦਾ ਮੁੱਲ ਵੀਰ ਜੀ?
ਇਹ ਦੇ ਦਈਏ ਪੈਂਤੀ ਕੁ ਹਜ਼ਾਰ ਦੀ।
ਪੈਂਤੀ ਚੋਂ ਕਰੀਏ ਕੁਛ ਛੋਟ, ਅਜੇ ਸਾਂਭਣੀ ਪੈਣੀ ਜੇ ਤੁਸੀਂ ਤਾਂ ਸੂਈ ਦਾ ਮੁੱਲ ਦੇ ਜੇ ਕਰਨਾ।
ਚਲੋ ਕੋਈ ਨਹੀਂ, ਉਹ ਵੀ ਵੇਚਣ ਵਾਲੇ ਲਏ ਤਾਂ ਵੀ ਕੋਈ ਦੋ ਆਨੇ ਦੇ ਕੇ ਜਾਏਗੀ।
ਅੱਛਾ, ਤੀਹ ਹਜ਼ਾਰ ਦੀ ਦੇ ਦੋਗੇ।
ਪੂਰੇ ਤੀਹ ਦੀ ਦੇ ਦਈਏ, ਪੂਰੇ ਤੀਹ ਦੀ ਦੇ।
ਚਲੋ ਛੋਟ ਛਾੜ ਮੌਕੇ ਤੇ ਕਰ ਦੋਗੇ, ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਵੀਰ ਫੋਨ ਲਾਵੇ ਜ਼ਰੂਰ ਜੀ।
ਠੀਕ ਹੈ ਜੀ।
ਹਾਂਜੀ
ਤੇ ਹੁਣ ਇੱਕ ਐਂਡ ਤੇ ਆ ਗਈ ਆਪਣੇ ਕੋਲ ਚੌਥੇ ਨੰਬਰ ਤੇ, ਇਹ ਵੀ ਗੱਭਣੀ ਆ।
ਹਾਂਜੀ, ਇਹ ਵੀ ਗੱਭਣ ਜੋ।
ਤੇ ਬਾਕੀ ਜਰਸੀਆਂ ਦੇ ਹਿਸਾਬ ਨਾਲ ਚਲੋ ਕੱਦ ਕਾਠ ਇਹਦਾ ਵੀ ਠੀਕ ਹੈ, ਤੇ ਥਣ ਇਹਦੇ ਕੋਲ ਵੀ ਚੰਗਾ ਹੈ ਜਿਹੜਾ ਦੇਖ ਸਕਦੇ, ਚੰਗੇ ਗੈਪ ਤੇ ਥਣ ਆ, ਤੇ ਮਿਲਕ ਵੇਨ ਵੀ ਚੰਗੀ ਹੈ।
ਹਾਂਜੀ ਹਾਂਜੀ।
ਇਹ ਕਿੰਨੇ ਕੁ ਦੁੱਧ ਵਾਲੀ ਆ ਵੀਰ ਜੀ?
ਇਹ ਹੁਣ ਪਿਛਲੇ ਘਰ ਵਾਲੇ ਕਹਿੰਦੇ ਵੀ ਚੌਦਾਂ ਪੰਦਰਾਂ ਚ ਹੋਇਆ।
ਅੱਛਾ,
ਵੇਖੋ ਹੁਣ ਆਪਣੀ ਸੇਵਾ ਦਾ ਦੁੱਧ ਆ ਜੀ।
ਹਾਂਜੀ।
ਹਾਂਜੀ ਹਾਂਜੀ। ਬਾਕੀ ਗੱਬ ਦੁੱਧ ਦਾ ਗੱਭਣ ਦਾ ਤਾਂ ਅੰਦਾਜ਼ਾ ਹੀ ਆ, ਘੱਟ ਵੀ ਦੇ ਸਕਦੇ ਆ।
ਬਾਕੀ ਗੱਭਣ ਪੁੱਛ ਰਹੇ, ਦੁੱਧ ਦਾ ਅੰਦਾਜ਼ਾ ਹੁੰਦਾ ਵਾ, ਵੱਧ ਵੀ ਦੇ ਸਕਦੀ ਆ, ਘੱਟ ਵੀ ਦੇ ਸਕਦੀ ਆ।
ਹਾਂਜੀ, ਹੁਣ ਓਡੀ ਕੁ ਵੱਛੀ ਇਹ ਵੇਚੀ ਅੱਗੇ, ਗੱਭਣ ਵੇਚੀ ਉਹਨਾਂ ਦੇ ਘਰ ਜੋ ਜਾ ਕੇ ਸੂਈ ਸਤਾਰਾਂ ਅਠਾਰਾਂ ਕਿਲੋ ਦੇਣ ਦੀ, ਤੇ ਵਜਨ ਉਹਨਾਂ ਕੀ ਆ।
ਤੋਰੋ ਫਿਰ। ਹਾਂਜੀ ਹਾਂਜੀ ਹਾਂਜੀ, ਠੀਕ ਆ।
ਬਾਕੀ ਸੇਵਾ ਤੇ ਸਾਰੀ ਗੱਲ ਹੋਣੀ ਨਾ, ਜਿੰਨੀ ਕੋ ਸੇਵਾ ਕਰੂ ਓਨਾ ਚੋ ਲੈਣਾ ਜੀ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ
ਤੇ ਦੇ ਦਈਏ ਤੀਹ ਹਜ਼ਾਰ ਦੀ।
ਤੀਹ ਹਜ਼ਾਰ ਚੋਂ ਕਰ ਦਈਏ ਕੁਛ ਛੋਟ?
ਕੋਈ ਨਹੀਂ, ਦੋ ਹਜ਼ਾਰ ਹੀ ਛੱਡ ਦਾਂਗੇ, ਅਠਾਈ ਦੀ ਦੇ ਦਾਂਗੇ।
ਠੀਕ, ਅੱਛਾ, ਅਠਾਈ ਹਜ਼ਾਰ ਦੀ ਦੇ ਦੇ।
ਹਾਂਜੀ, ਕੋਈ ਗੱਲ ਨਹੀਂ, ਕੋਈ ਨਹੀਂ।
ਚਲੋ ਮੌਕੇ ਤੇ ਮਾਨਤਾਨ ਹੋਰ ਕਰ ਦੋਗੇ, ਕੋਈ ਫੋਨ ਲਾਵੇ ਇੱਕ ਵਾਰੀ, ਹੈ ਨਾ?
ਹਾਂਜੀ ਹਾਂਜੀ, ਕੋਈ ਗੱਲ ਨਹੀਂ ਜੀ। ਚਿਰ ਬਾਅਦ ਵੀਡੀਓ ਪਾਈ, ਹੁਣ ਕਿਸੇ ਨੂੰ ਨਾ ਥੋੜ੍ਹਾ ਆਪਾਂ ਕਰਨੀ।
ਠੀਕ ਹੈ ਜੀ। ਅੱਛਾ, ਖਾਲੀ ਨਹੀਂ ਮੋੜਨਾ ਕਿ?
ਨਹੀਂ, ਖਾਲੀ ਮੋੜਨਾ ਹੀ ਨਹੀਂ ਤੇ।
ਠੀਕ ਹੈ, ਠੀਕ ਹੈ ਵੀਰ ਜੀ।
ਹਾਂਜੀ,
ਬਾਕੀ ਇਹ ਹੈ ਕਿ ਤੁਹਾਡੇ ਘਰੋਂ ਕੋਈ ਪਾਸ ਕਰਕੇ ਤਸੱਲੀ ਕਰਕੇ, ਹੈ ਨਾ?
ਪਾਸ ਕਰਕੇ ਜਿਹੜੀ ਸੂਈ ਉਹਨੂੰ ਚੋ ਕੇ ਖੜੇ ਸਾਰੀਆਂ ਪਾਸ।
ਪਾਸ ਹੀ ਹੋਣੀਆਂ ਵਾ ਸਾਰੀਆਂ, ਉਹ ਵੀ ਅਜੇ ਤਾਜ਼ੀ ਸੂਈ ਹੈ ਤੇ ਗੱਬਣਾ ਵੀ ਪਾਸ ਹੀ ਹੋਣੀਆਂ ਵਾ, ਹਨਾ?
ਹਾਂਜੀ ਹਾਂਜੀ, ਓਕੇ ਆ। ਹਾਂਜੀ ਹਾਂਜੀ
ਤੇ ਇੱਥੇ ਆ ਕੇ ਆਪਣੀਆਂ ਪਾਸ ਕਰਕੇ ਤਸੱਲੀ ਕਰਕੇ ਖੜੋ ਜੀ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।